Canadian ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਬੈਂਕ ਆਫ ਕੈਨੇਡਾ ਨੇ ਮੁੜ ਵਿਆਜ ਦਰਾਂ ਵਿੱਚ ਕਟੌਤੀ ਕਰ ਦਿੱਤੀ ਹੈ। ਜੇਕਰ ਮਹਿੰਗਾਈ ਘਟਦੀ ਰਹੀ ਤਾਂ ਹੋਰ ਕਟੌਤੀ ਵਾਜਬ ਹੈ। ਇਸ ਤਰ੍ਹਾਂ ਦੀ ਇੱਕ ਵੱਡੀ ਖਬਰ ਨੇ ਕਿਤੇ ਨਾ ਕਿਤੇ ਕੈਨੇਡੀਅਨ ਲੋਕਾਂ ਦੇ ਚਿਹਰਿਆਂ ਨੂੰ ਮੁਸਕਰਾ ਦਿੱਤਾ ਹੈ। ਬੈਂਕ ਆਫ ਕੈਨੇਡਾ ਨੇ ਬੁੱਧਵਾਰ ਨੂੰ ਆਪਣੀ ਮੁੱਖ ਵਿਆਜ ਦਰ ਚਾਰ ਪੁਆਇੰਟ ਪੰਜ ਪ੍ਰਤੀਸ਼ਤ ਤੱਕ ਘਟਾ ਦਿੱਤੀ ਹੈ। ਗਵਰਨਰ ਟਿਫ ਮੈਕਲੇਨ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਇੱਕ ਨਿਊਜ਼ ਕਾਨਫਰੰਸ ਦੇ ਵਿੱਚ ਇਹ ਗੱਲ ਆਖੀ ਹੈ ਕਿ ਜੇਕਰ ਮਹਿੰਗਾਈ ਘਟਦੀ ਰਹੀ ਤਾਂ ਹੋਰ ਦਰਾਂ ਵਿੱਚ ਕਟੌਤੀ ਹੋਣ ਦੀ ਉਮੀਦ ਉਚਿਤ ਹੋਵੇਗੀ। ਜੂਨ ਵਿੱਚ ਮਹਿੰਗਾਈ ਘਟਣ ਤੋਂ ਬਾਅਦ ਅਰਥ ਸ਼ਾਸਤਰੀਆਂ ਦੁਆਰਾ ਇਸ ਕਟੌਤੀ ਦੀ ਵਿਆਪਕ ਤੌਰ ਤੇ ਉਮੀਦ ਕੀਤੀ ਜਾ ਰਹੀ ਸੀ ਤੇ ਇਸ ਨੇ ਪਿਛਲੇ ਮਹੀਨਿਆਂ ਦੀ ਮੀਟਿੰਗ ਤੋਂ ਬਾਅਦ ਕੇਂਦਰੀ ਬੈਂਕ ਦੀ ਲਗਾਤਾਰ ਦੂਜੀ ਕਟੌਤੀ ਦੀ ਨਿਸ਼ਾਨਦੇਹੀ ਕੀਤੀ ਹੈ, ਜਦੋਂ ਇਸ ਨੇ ਮਾਰਚ ਦੋ ਹਜ਼ਾਰ ਵੀਹ ਤੋਂ ਬਾਅਦ ਪਹਿਲੀ ਵਾਰ ਦਰਾਂ ਵਿੱਚ ਕਟੌਤੀ ਕੀਤੀ ਹੈ। ਬੈਂਕ ਨੇ ਜੂਨ ਵਿੱਚ ਉਸ ਮੀਟਿੰਗ ਦੌਰਾਨ ਮੁੱਖ ਵਿਆਜ ਦਰਾਂ ਨੂੰ ਪੱਚੀ ਦੇ ਆਧਾਰ ਤੇ ਅੰਕ ਘਟਾ ਕੇ ਚਾਰ ਪੁਆਇੰਟ ਪਚੱਤਰ ਫੀਸਦੀ ਕਰ ਦਿੱਤਾ ਸੀ। ਇਹ ਦਰਾਂ ਪਹਿਲਾਂ ਜੁਲਾਈ ਦੇ ਉੱਪਰ ਜਿੱਥੇ ਦੋ ਹਜ਼ਾਰ ਤੇਈ ਤੋਂ ਪੰਜ ਫੀਸਦੀ ਤੇ ਰੱਖੀਆਂ ਗਈਆਂ ਸਨ। ਬੈਂਕ ਨੇ ਲਗਾਤਾਰ ਮਹਿੰਗਾਈ ਨੂੰ ਕਾਬੂ ਕਰਨ ਦੇ ਲਈ ਅਪ੍ਰੈਲ ਦੋ ਹਜ਼ਾਰ ਬਾਈ ਵਿੱਚ ਦਰਾਂ ਦੇ ਅੰਦਰ ਵਾਧੇ ਦੇ ਇੱਕ ਲੰਮਾ ਜਿਹੜਾ ਹਮਲਾਵਰ ਚੱਕਰ ਸ਼ੁਰੂ ਕੀਤਾ। ਤੇ ਦੱਸ ਦਈਏ ਕਿ ਮਈ ਵਿੱਚ ਮਹਿੰਗਾਈ ਦੀ ਰਿਪੋਰਟ ਤੋਂ ਬਾਅਦ ਉਪਭੋਗਤਾ ਕੀਮਤ ਸੂਚਾਂਕ ਦੋ ਪੁਆਇੰਟ ਨੌ ਪ੍ਰਤੀਸ਼ਤ ਤੱਕ ਡਿੱਗ ਗਿਆ ਤੇ ਕੁਝ ਵਿਸ਼ਲੇਸ਼ਕਾਂ ਨੇ ਸ਼ੱਕ ਸੀ ਕਿ ਬੈਂਕ ਜੁਲਾਈ ਵਿੱਚ ਦੁਬਾਰਾ ਦਰਾਂ ਵਿੱਚ ਕਟੌਤੀ ਕਰੇਗਾ, ਪਰ ਜੂਨ ਵਿੱਚ ਦੋ ਪੁਆਇੰਟ ਸੱਤ ਪ੍ਰਤੀਸ਼ਤ ਮਹਿੰਗਾਈ ਰੀਡਿੰਗ ਨੇ ਉਹਨਾਂ ਦੀ ਚਿੰਤਾਵਾਂ ਦੂਰ ਕਰ ਦਿੱਤੀਆਂ ਨੇ। ਬੈਂਕ ਆਫ ਮੌਂਟਰੀਅਲ ਦੇ ਅਰਥ ਸ਼ਾਸਤਰੀ ਬੈਂਜਾਮਿਨ ਰਿਟਰਸ ਨੇ ਇੱਕ ਨੋਟ ਦੇ ਵਿੱਚ ਲਿਖਿਆ ਕਿ ਮੁਦਰਾ ਸਫੀਤੀ ਦੇ ਰੁਝਾਨਾਂ ਨੂੰ ਦਿਸ਼ਾ ਨਿਰਦੇਸ਼ ਤੌਰ ਤੇ ਉਤਸ਼ਾਹਿਤ ਕੀਤਾ ਗਿਆ, ਭਾਵੇਂ ਕੁਝ ਸ਼੍ਰੇਣੀਆਂ ਜਿੱਦੀ ਤੌਰ ਤੇ ਉੱਚੀਆਂ ਰਹਿੰਦੀਆਂ ਨੇ। ਤੇ ਬੈਂਕ ਆਫ ਕੈਨੇਡਾ ਦੇ ਗਵਰਨਰ ਟਿਫ ਮੈਕਲੇਮ ਨੇ ਸੀਨੀਅਰ ਡਿਪਟੀ ਕੈਰੋਲਿਨ ਰੋਜਰਸ ਨੇ ਬੁੱਧਵਾਰ ਨੂੰ ਇੱਕ ਨਿਊਜ਼ ਕਾਨਫਰੰਸ ਦੌਰਾਨ ਵਿਆਜ ਦਰਾਂ ਦੇ ਫੈਸਲੇ ਬਾਰੇ ਗੱਲਬਾਤ ਕੀਤੀ ਹੈ। ਮੈਕਲੇਮ ਨੇ ਨਿਊਜ਼ ਕਾਨਫਰੰਸ ਦੌਰਾਨ ਇਹ ਗੱਲ ਆਖੀ ਕਿ ਮਹਿੰਗਾਈ ਦਰ ਬੈਂਕ ਦੀ ਦੋ ਫੀਸਦੀ ਦੇ ਟੀਚੇ ਨੇੜੇ ਜਾਣ ਦੇ ਅਰਥ ਸ਼ਾਸਤਰੀ ਸਥਿਤੀਆਂ ਦੇ ਕਮਜ਼ੋਰ ਹੋਣ ਨਾਲ ਇਸ ਦੀ ਗਵਰਨਰਿੰਗ ਕੌਂਸਲਿੰਗ ਨੇ ਵਿਆਜ ਦਰਾਂ ਨੂੰ ਘਟਾਉਣ ਦਾ ਫੈਸਲਾ ਕੀਤਾ ਤੇ ਇਹਦੇ ਨਾਲ ਹੀ ਆਸਰਾ ਤੇ ਕੁਝ ਹੋਰ ਸੇਵਾਵਾਂ ਵਿੱਚ ਕੀਮਤਾਂ ਦਾ ਦਬਾਅ ਮਹਿੰਗਾਈ ਨੂੰ ਰੋਕਣ ਲਈ ਹੈ ਤੇ ਵੱਧ ਤੋਂ ਵੱਧ ਭਰੋਸਾ ਹੈ ਕਿ ਮਹਿੰਗਾਈ ਦੇ ਟੀਚੇ ਨੂੰ ਵਾਪਸ ਲਿਆਉਣ ਲਈ ਤੱਤ ਮੌਜੂਦ ਨੇ। ਉਹਨਾਂ ਨੇ ਇਹ ਗੱਲ ਵੀ ਆਖੀ ਹੈ ਕਿ ਤਾਕ-, ਵਿਰੋਧੀ ਤਾਕਤਾਂ ਦਾ ਮਤਲਬ ਹੈ ਕਿ ਮਹਿੰਗਾਈ ਵਿੱਚ ਗਿਰਾਵਟ ਸੰਭਾਵਿਕ ਤੌਰ ਤੇ ਹੌਲੀ-ਹੌਲੀ ਹੋਵੇਗੀ, ਰਸਤੇ ਵਿੱਚ ਕੁਝ ਸੰਭਾਵਿਤ ਝਟਕੇ ਜ਼ਰੂਰ ਲੱਗਣਗੇ। ਉਸਨੇ ਹੋਰ ਵੀ ਕਿਹਾ ਕਿ ਵਿਆਜ ਦਰਾਂ ਨੂੰ ਘਟਾਉਣ ਵਿੱਚ ਕਟੌਤੀ ਲਈ ਦਸਤਾਵੇਜ਼ ਤੇ ਖਾਸ ਕਰਕੇ ਇਹ ਦਰਵਾਜ਼ਾ ਖੁੱਲ੍ਹਾ ਰੱਖਿਆ ਗਿਆ ਜੇਕਰ ਮਹਿੰਗਾਈ ਘਟਦੀ ਹੈ, ਪਰ ਨਿਊਜ਼ ਕਾਨਫਰੰਸ ਦੌਰਾਨ ਕਈ ਵਾਰ ਦੁਹਰਾਇਆ ਗਿਆ ਕਿ ਬੈਂਕ ਪੂਰਵ ਨਿਰਧਾਰਤ ਮਾਰਗਾਂ ਤੇ ਨਹੀਂ ਹੈ ਅਤੇ ਇੱਕ ਸਮੇਂ ਵਿੱਚ ਇੱਕ ਮੀਟਿੰਗ ਵਿੱਚ ਚੀਜ਼ਾਂ ਨੂੰ ਲੈ ਰਿਹਾ ਹੈ।
ਮੈਕਲੇਮ ਨੇ ਇਹ ਵੀ ਕਿਹਾ ਕਿ ਜੇਕਰ ਮੁਦਰਾ ਸਫੀਤੀ ਸਾਡੇ ਪੂਰਵ ਅਨੁਮਾਨ ਦੇ ਅਨੁਸਾਰ ਵਿਆਪਕ ਤੌਰ ਤੇ ਸੌਖੀ ਹੁੰਦੀ ਹੈ, ਤਾਂ ਸਾਡੇ ਨੀਤੀਗਤ ਵਿਆਜ ਦਰਾਂ ਵਿੱਚ ਹੋਰ ਕਟੌਤੀ ਦੀ ਉਮੀਦ ਕਰਨਾ ਉਚਿਤ ਹੈ। ਤੇ ਉੱਥੇ ਦੱਸ ਦਈਏ ਕਿ ਹਾਊਸਿੰਗ ਬਾਰੇ ਸਵਾਲ ਨੂੰ ਸੰਬੋਧਿਤ ਕਰਦੇ ਹੋਏ ਡਿਪਟੀ ਗਵਰਨਰ ਕੈਰੋਲੀਨ ਰੋਜਰਸ ਨੇ ਕਿਹਾ ਕਿ ਵਿਆਜ ਦਰਾਂ ਤੇ ਇੱਕ ਹੱਲ ਤੇ ਬਿਹਤਰ ਹਾਊਸਿੰਗ ਮਾਰਕੀਟ ਸਥਿਤੀ ਦੀ ਉਮੀਦ ਨੂੰ ਪਿੰਨ ਕਰਨ ਦੀ ਗਲਤੀ ਹੋਵੇਗੀ। ਵਿਆਜ ਦਰਾਂ ਦੀ ਖਾਸ ਤੌਰ ਤੇ ਜਿੱਥੇ ਕਟੌਤੀ 'ਚ ਮਾਰਗੇਜ ਉਧਾਰ ਦਰਾਂ ਦੇ ਪ੍ਰਭਾਵ ਤੁਰੰਤ ਪ੍ਰਭਾਵ ਪੈਂਦਾ ਹੈ, ਪਰ ਕਿਰਾਇਆ ਵਧਦਾ ਜਾ ਰਿਹਾ ਹੈ ਅਤੇ ਬੀਮਾ, ਟੈਕਸ, ਰੱਖ ਰਖਾਵ ਦੇ ਖਰਚੇ ਵਧ ਰਹੇ ਨੇ। ਇਹ ਸਭ ਆਸਰਾ ਮਹਿੰਗਾਈ ਦੇ ਦਬਾਅ ਪਾਉਂਦੇ ਨੇ ਤੇ ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਕਿਤੇ ਨਾ ਕਿਤੇ ਮੁਸ਼ਕਲਾਂ ਖੜੀਆਂ ਕਰਦੇ ਨੇ। ਰੋਜ਼ਰ ਨੇ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ। ਹਾਊਸਿੰਗ ਸਭ ਤੋਂ ਹੇਠਲੀ ਲਾਈਨ ਦੇ ਵਿੱਚ ਹੈ। ਅਸੀਂ ਵਿਆਜ ਦਰਾਂ ਨੂੰ ਘੱਟ ਕਰਨ ਜਾ ਰਹੇ ਹਾਂ। ਜੇਕਰ ਆਰਥਿਕਤਾ ਸਾਡੀ ਉਮੀਦ ਦੇ ਅਨੁਸਾਰ ਚੱਲੀ ਤਾਂ ਇਸ ਦੇ ਉੱਪਰ ਵਰਕ ਚੱਲਦਾ ਰਹੇਗਾ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ aaj news wala ਦੇ ਨਾਲ।